ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਦੀ ਪੈਰੋਲ ਇੱਕ ਵਾਰ ਫੇਰ ਤੋਂ ਖਤਮ ਹੋ ਗਈ ਹੈ, ਪਰੰਤੂ ਉਹਨਾਂ ਨੂੰ ਵਾਰ-ਵਾਰ ਪੈਰੋਲ ਮਿਲਣ ਦੇ ਉੱਪਰ ਕਈ ਸਾਰੇ ਸਵਾਲ ਜੋ ਨੇ ਉਹ ਉੱਠਣੇ ਸ਼ੁਰੂ ਹੋ ਗਏ ਨੇ ਕਿ ਇਸ ਮਾਮਲੇ ਦੇ ਵਿੱਚ ਹੁਣ ਐਤਕੀ ਹਾਈ ਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ। ਕਿਹਾ ਗਿਆ ਹੈ ਕਿ ਕੀ ਰਾਮ ਰਹੀਮ ਦੇ ਵਾਂਗ ਹੀ ਦੂਸਰੇ ਕੈਦੀਆਂ ਨੂੰ ਵੀ ਇਸੇ ਪ੍ਰਕਾਰ ਦੇ ਨਾਲ ਪੈਰੋਲ ਦਿੱਤੀ ਜਾਂਦੀ ਹੈ? ਇਸ ਦੇ ਬਾਰੇ ਵਿੱਚ ਜਵਾਬ ਤਲਬੀ ਕਰ ਲਈ ਗਈ ਹੈ ਅਤੇ ਕੀ ਹੋਵੇਗਾ ਹੁਣ ਹਰਿਆਣਾ ਸਰਕਾਰ ਦਾ ਜਵਾਬ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਡੇਰਾ ਸੱਚਾ ਸੌਦਾ ਪ੍ਰਮੁੱਖ ਗੁਰਮੀਤ ਰਾਮ ਰਹੀਮ ਨੂੰ ਲਗਾਤਾਰ ਪੈਰੋਲ ਦੇ ਉੱਪਰ ਪੈਰੋਲ ਅਤੇ ਫਰਲੋ ਮਿਲਣ ਦੇ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਤੋਂ ਸਵਾਲ ਪੁੱਛੇ ਨੇ। ਇੱਕ ਯਾਚਿਕਾ ਦੇ ਉੱਪਰ ਸੁਣਵਾਈ ਕਰਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਤੋਂ ਪੁੱਛਿਆ ਹੈ ਕਿ ਕੀ ਰਾਮ ਰਹੀਮ ਦੇ ਵਾਂਗ ਦੂਸਰੇ ਕੈਦੀਆਂ ਨੂੰ ਵੀ ਪੈਰੋਲ ਮਿਲ ਰਹੀ ਹੈ? ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਆਦੇਸ਼ ਜਾਰੀ ਦਿੱਤੇ ਨੇ ਕਿ ਅਗਲੀ ਸੁਣਵਾਈ ਦੇ ਉੱਪਰ ਇਹ ਜ਼ਰੂਰ ਦੱਸਿਆ ਜਾਵੇ ਕਿ ਉਹਨਾਂ ਦੇ ਕੋਲ ਸਮਾਨ ਯਾਨੀ ਕਿ ਇਕੁਐਲਿਟੀ ਜਿਹੜੀ ਹੈਗੀ ਹੈ ਵਾਲੇ ਜਿਹੜੇ ਹੋਰ ਲੋਕ ਨੇ, ਹੋਰ ਅਪਰਾਧੀ ਨੇ, ਉਹਨਾਂ ਨੂੰ ਕਿੰਨੀ ਵਾਰ ਪੈਰੋਲ ਦੇ ਵਾਸਤੇ ਉਹਨਾਂ ਦੀ ਆਵੇਦਨ ਜੋ ਨੇ, ਉਹਨਾਂ ਦੇ ਜੋ ਅਰਜ਼ੀਆਂ ਨੇ ਉਹ ਆਈਆਂ ਨੇ ਅਤੇ ਕਿੰਨਿਆਂ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਪੈਰੋਲ ਦੇ ਦਿੱਤੀ ਗਈ ਹੈ। ਐਸਜੀਪੀਸੀ ਨੇ ਹਾਈ ਕੋਰਟ ਦੇ ਵਿੱਚ ਇਸ ਦੇ ਬਾਰੇ ਵਿੱਚ ਯਾਚਿਕਾ ਜੋ ਹੈ ਦਾਖਲ ਕੀਤੀ ਹੈ। ਇਸ ਯਾਚਿਕਾ ਦੇ ਵਿੱਚ ਰਾਮ ਰਹੀਮ ਨੂੰ ਵਾਰ-ਵਾਰ ਹਰਿਆਣਾ ਸਰਕਾਰ ਦੁਆਰਾ ਦਿੱਤੀ ਜਾ ਰਹੀ ਪੈਰੋਲ ਦੇ ਉੱਪਰ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਰਾਮ ਰਹੀਮ ਇੱਕੀ ਦਿਨਾਂ ਦੀ ਫਰਲੋ ਤੋਂ ਬਾਅਦ ਬੁੱਧਵਾਰ ਸ਼ਾਮ ਨੂੰ ਪੰਜ ਵਜੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਪਰਤ ਆਇਆ ਸੀ। ਉਸ ਨੂੰ ਕੜੀ ਸੁਰੱਖਿਆ ਵਿਵਸਥਾ ਦੇ ਦਰਮਿਆਨ ਉੱਥੇ ਲਿਆਇਆ ਗਿਆ ਸੀ ਅਤੇ ਦੱਸ ਦਈਏ ਕਿ ਡੇਰਾ ਪ੍ਰਮੁੱਖ ਨੂੰ ਰਾਜਸਥਾਨ ਚੋਣਾਂ ਦੇ ਵਿੱਚ ਮਤਦਾਨ ਤੋਂ ਚਾਰ ਦਿਨ ਪਹਿਲਾਂ ਯਾਨੀ ਕਿ ਇੱਕੀ ਦਿਨ ਦੀ ਫਰਲੋ ਮਿਲੀ ਸੀ, ਤਾਂ ਉਹਦੇ ਦੌਰਾਨ ਉਹ ਉੱਤਰ ਪ੍ਰਦੇਸ਼ ਦੇ ਬਾਗਪਤ ਸਥਿਤ ਬਰਨਾਵਾ ਆਸ਼ਰਮ ਦੇ ਵਿੱਚ ਰਿਹਾ। ਇਸ ਤੋਂ ਪਹਿਲਾਂ ਵੀਹ ਜੁਲਾਈ ਨੂੰ ਤੀਹ ਦਿਨ ਦੀ ਪੈਰੋਲ ਦੇ ਉੱਪਰ ਇਸੇ ਸਾਲ ਇੱਕੀ ਜਨਵਰੀ ਨੂੰ ਚਾਲੀ ਦਿਨਾਂ ਦੇ ਵਾਸਤੇ ਪੈਰੋਲ ਵੀ ਉਸ ਨੂੰ ਮਿਲੀ ਸੀ। ਡੇਰਾ ਸੱਚਾ ਸੌਦਾ ਦਾ ਰਾਜਸਥਾਨ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਪ੍ਰਭਾਵ ਹੈ। ਅਜਿਹੇ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਫਰਲੋ ਦੀ ਜਿਹੜੀ ਅਵਧੀ ਹੈ ਉਸ ਦੇ ਦੌਰਾਨ ਉਹਨਾਂ ਨੂੰ VOTING ਦੇ ਵਾਸਤੇ ਉਹਦੇ ਸਬੰਧ ਦੇ ਵਿੱਚ ਡੇਰਾ ਅਨੁਯਾਈਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹੋਣੇ ਨੇ। ਹਾਲਾਂਕਿ ਕਿਸੇ ਵੀ ਸਜ਼ਾ ਯਾਫਤਾ ਕੈਦੀ ਦੇ ਵਾਸਤੇ ਪੈਰੋਲ ਜਾਂ ਫਿਰ ਫਰਲੋ ਮਿਲਣਾ ਉਸ ਦਾ ਕਾਨੂੰਨੀ ਅਧਿਕਾਰ ਹੀ ਹੁੰਦਾ ਹੈ। ਇਸ ਸਭ ਤੋਂ ਇਲਾਵਾ ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਨੂੰ ਦੋ ਸਾਧਵੀਆਂ ਦੇ ਯੌਨ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਦਸ ਦਸ ਸਾਲ ਅਤੇ ਪੱਤਰਕਾਰ ਰਾਮਚੰਦਰ ਛਤਰਪਤੀ ਅਤੇ ਸਾਬਕਾ ਪ੍ਰਬੰਧਕ ਰਣਜੀਤ ਸਿੰਘ ਹੱਤਿਆਕਾਂਡ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਹੈ। ਰਾਮ ਰਹੀਮ ਨੂੰ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਸੀ। ਪੰਚਕੂਲਾ ਦੀ ਸੀਬੀਆਈ ਅਦਾਲਤ ਦੇ ਵਿੱਚ ਪੇਸ਼ੀ ਦੇ ਦੌਰਾਨ ਵਿਆਪਕ ਪੈਮਾਨੇ ਦੇ ਉੱਪਰ ਹਿੰਸਾ ਵੀ ਹੋਈ ਸੀ। ਇਸ ਤੋਂ ਬਾਅਦ ਹੈਲੀਕਾਪਟਰ ਦੇ ਜ਼ਰੀਏ ਉਸ ਨੂੰ ਸੁਨਾਰੀਆ ਜੇਲ੍ਹ ਲਿਆਂਦਾ ਜਾਂਦਾ ਹੈ। ਇਸ ਤੋਂ ਬਾਅਦ ਅਠਾਈ ਅਗਸਤ ਨੂੰ ਜੇਲ੍ਹ ਕੰਪਲੈਕਸ ਦੇ ਵਿੱਚ ਹੀ ਸੀਬੀਆਈ ਦੀ ਜਿਹੜੀ ਸਪੈਸ਼ਲ ਕੋਰਟ ਹੈ ਉਹ ਲਗਾਈ ਜਾਂਦੀ ਹੈ ਤੇ ਸੀਬੀਆਈ ਦੇ ਜੱਜ ਜਗਦੀਪ ਸਿੰਘ ਨੇ ਰਾਮ ਰਹੀਮ ਨੂੰ ਦੋ ਸਾਧਵੀਆਂ ਦੇ ਯੌਨ ਸ਼ੋਸ਼ਣ ਮਾਮਲੇ ਦੇ ਵਿੱਚ ਦਸ ਦਸ ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਇਸ ਸਭ ਦੇ ਦਰਮਿਆਨ ਗੁਰਮੀਤ ਸਿੰਘ ਰਾਮ ਰਹੀਮ ਦਾ, ਯਾਨੀ ਕਿ ਡੇਰਾ ਸਾਧ ਦਾ ਕੋਈ ਕਿਸੇ ਪ੍ਰਕਾਰ ਦਾ ਅਸਰ ਜੋ ਆ ਚੋਣਾਂ ਦੇ ਉੱਪਰ ਹੁੰਦਾ ਦਿਖਾਈ ਦੇ ਰਿਹਾ ਹੈ, ਅਤੇ ਜੇਕਰ ਹੁੰਦਾ ਦਿਖਾਈ ਦੇ ਰਿਹਾ ਹੈ ਤਾਂ ਰਾਜਸਥਾਨ ਦੇ ਵਿੱਚ ਇਸ ਵਕਤ ਭਾਜਪਾ ਦੀ ਸਰਕਾਰ ਬਣੀ ਹੈ ਅਤੇ ਕੀ ਭਾਜਪਾ ਦੀ ਸਰਕਾਰ ਬਣਾਉਣ ਦੇ ਵਿੱਚ ਕਿਸੇ ਪ੍ਰਕਾਰ ਦੇ ਨਾਲ ਇਸ ਮਾਮਲੇ ਦੇ ਵਿੱਚ ਡੇਰਾ ਸੱਚਾ ਸੌਦਾ ਦੇ ਰਾਮ ਰਹੀਮ ਦਾ ਕੋਈ ਹੱਥ ਹੈ ਜਾਂ ਫਿਰ ਨਹੀਂ? ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਵਿਦੇਸ਼ ਜਾਣ ਦੇ ਚਾਹਵਾਨ ਸਟੂਡੈਂਟਸ ਦੇ ਲਈ ਖੁਸ਼ਖਬਰੀ। ਗਲੋਬਲ ਵਾਈਜ਼ ਇੱਕ ਵਾਰ ਫਿਰ ਲੈ ਕੇ ਹਾਜ਼ਰ ਹੈ ਸਟੱਡੀ ਅਬਰਾਡ ਐਜੂਕੇਸ਼ਨ ਫੇਅਰ, ਜਿੱਥੇ ਤੁਹਾਨੂੰ ਮਿਲੇਗਾ ਮੌਕਾ U K, U S A, Canada, Ireland, Australia ਅਤੇ ਜਰਮਨੀ ਵਰਗੇ ਮੁਲਕਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਮਿਲਣ ਦਾ। ਨਵੀਂ ਦਿੱਲੀ ਦੇ ਲੀ ਮੈਰੀਡੀਅਨ ਹੋਟਲ 'ਚ ਚੌਵੀ ਦਸੰਬਰ ਦਿਨ ਐਤਵਾਰ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਹੁਣੇ ਰਜਿਸਟਰ ਕਰੋ। ਵਿਜ਼ਿਟ ਕਰੋ ਸਾਡੀ ਵੈਬਸਾਈਟ events dot globadvice dot com। ਵਧੇਰੇ ਜਾਣਕਾਰੀ ਦੇ ਲਈ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। hundred percent application fee cashback, university college representatives ਦੇ ਨਾਲ one to one session, successful visa applications ਦੇ ਲਈ free profile building guidance, free ਹੋਵੇਗਾ ਆਈਲੈਟਸ ਡਾਇਗਨੋਸਟਿਕ ਟੈਸਟ, ਆਈਲੈਟਸ ਫੀ ਤੇ ਚਾਰ ਹਜ਼ਾਰ ਦਾ ਫਲੈਟ ਆਫ, G R E fees ਤੇ ਤੇਰਾਂ ਹਜ਼ਾਰ ਪੰਜ ਸੌ ਦਾ ਫਲੈਟ ਆਫ। ਤੁਰੰਤ ਚੈੱਕ ਕਰੋ ਆਪਣੀ ਲੋਨ ਐਲੀਜੀਬਿਲਿਟੀ, ਉਹ ਵੀ ਬਿਲਕੁਲ ਫ੍ਰੀ। ਨਾ ਗਵਾਓ ਇਹ ਸੁਨਹਿਰਾ ਮੌਕਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।